ਦੇ ਵਿੱਚ ਖੱਡ ਚੱਲੀ ਸੀ, ਪਰ ਉਹ ਬਿਲਕੁਲ ਸਰਕਾਰੀ ਤੌਰ ਤੇ, ਲੀਗਲ ਤੌਰ ਤੇ ਚੱਲੀ ਸੀ, ਜਿਸ ਦਾ ਪ੍ਰਮਾਣ ਪਿੱਛੇ ਕੰਡਾ ਪਿਆ ਸਰਕਾਰੀ, ਉੱਥੇ ਤੋਲ ਤੋਲ ਕੇ ਸਭ ਕੁਝ ਜੋ ਸਰਕਾਰੀ ਤੌਰ ਤੇ ਇੱਥੇ ਚੱਲਦਾ ਰਿਹਾ। ਤੋ ਜੋ ਇੱਥੋਂ ਦੇ ਲੋਕ ਹੁਣ ਜਿਹੜੇ ਇਲਜ਼ਾਮਬਾਜ਼ੀ ਕਰ ਰਹੇ ਨੇ, ਉਹ ਬਿਲਕੁਲ ਗਲਤ ਹੈ, ਬੇਬੁਨਿਆਦ ਹੈ। ਜਿਹੜਾ ਸੋਨਾ ਸਿੰਘ ਹੈ, ਇਹ ਇਲਜ਼ਾਮ ਲਾ ਰਿਹਾ ਹੈ, ਉਹਦੀ ਇੱਥੇ ਲਗਭਗ 2 ਕਿੱਲਿਆਂ ਦੇ, 2 ਏਕੜ ਦੇ ਕਰੀਬ ਜ਼ਮੀਨ ਹੈ। ਉਹਦੇ ਵਿੱਚੋਂ ਸਿਰਫ ਤੋਂ ਸਿਰਫ ਰਸਤਾ ਉਹਨਾਂ ਨੇ ਲਿਆ ਸੀ ਮਾਈਨਿੰਗ ਵਿਭਾਗ ਨੇ। ਉਹਦਾ ਵੀ ਉਹਨੂੰ ਜਿਹੜਾ ਖਰਚਾ ਦਿੱਤਾ ਗਿਆ, ਜੋ ਉਹਦਾ ਬਣਦਾ ਹੱਕ ਸੀ ਉਹਨੂੰ ਦਿੱਤਾ ਗਿਆ, ਉਹ ਲਿਖਤੀ ਰੂਪ ਵਿੱਚ ਮਾਈਨਿੰਗ ਵਿਭਾਗ ਦੇ ਕੋਲ ਹੈ।
ਆਪਣੀ ਪੈਲੀ ਦਾ ਮਿਲਾ ਜੀ, ਜਿਹੜੀ ਸਾਡੀ ਬਜਾਵਤ ਸੀ, ਜਿਹਦੇ ਚ ਟਰਾਲੀਆਂ ਖੜਦੀਆਂ ਸੀ ਜਾਂ ਕੁਛ ਵੀ, ਜਿਹਦੇ ਚ ਰੈਂਪ ਦੋ ਬਣੇ ਸੀ, ਉਹਦਾ ਸਾਨੂੰ 50,000 ਰੁਪਈਆ ਮਿਲਾ 6 ਮਹੀਨਿਆਂ ਦਾ, ਤੇ 2 ਸਾਲ ਜ਼ਮੀਨ ਇਵੇਂ ਪਈ ਰਹੀ ਹੈ। ਵੀ ਵੇਖੋ ਜੀ, ਵੀ ਉਹਦੇ ਵਿੱਚ ਤਿੰਨ, ਮੈਂ ਮਾਫੀ ਚਾਹੁੰਦਾ ਫੌਜਾ ਸਿੰਘ ਸਰਾਰੀ ਤੋਂ, ਐਮਐਲਏ ਤੋਂ, ਵੀ ਇਹ ਗੱਲ ਮੈਂ ਇਸ ਤਰ੍ਹਾਂ ਕਰਨੀ ਸੀ ਵੀ ਲੰਗਰ ਪਕਾਉਂਦਾ ਪਿਆ ਸੀ ਮੈਂ ਤੇ ਜਲਦੀ ਜਲਦੀ ਕਾਹਲ 'ਚ ਮੈਂ ਬਾਹਰ ਆ ਗਿਆ। ਮੈਂ ਫੌਜਾ ਸਿੰਘ ਸਰਾਰੀ ਨੂੰ ਇਹ ਕਹਿਣਾ ਵੀ ਸਾਡੇ ਨਾਲ 3 ਕਰੋੜ ਦਾ ਜਿਹੜਾ ਘਪਲਾ ਹੋਇਆ ਹੈ, ਉਹਦੇ 'ਚ ਅਸੀਂ ਇਨਸਾਫ ਚਾਹੁੰਦੇ ਹਾਂ, ਮੰਗ ਚਾਹੁੰਦੇ ਹਾਂ ਵੀ ਉਹ ਕਿਹਨੇ ਕੀਤਾ ਹੈ, ਵੀ ਤੂੰ ਹੀ ਸਾਨੂੰ, ਕਿਉਂਕਿ ਤੂੰ ਐਮਐਲਏ ਮੌਜੂਦਾ ਮਾਲਕ ਹੈ ਇਸ ਏਰੀਏ ਦਾ, ਤੂੰ ਸਾਨੂੰ ਇਨਸਾਫ ਦਵਾ ਸਕਦਾ।
ਨਹੀਂ, ਇਹ ਤਾਂ ਐਵੇਂ, ਇਹ ਤਾਂ ਗਲਤ ਬੋਲ ਗਿਆ ਹੈ। ਸੱਚਾਈ ਤੁਹਾਨੂੰ ਮੈਂ ਦੱਸਾਂਗਾ, ਰੱਬ ਨੂੰ ਜਾਨ ਦੇਣੀ ਹੈ। ਇਹਨਾਂ ਜਿਹੜੇ ਤੇ ਜੁੜੇ ਹੋਏ ਸੀ ਸਾਡੇ ਪਿੰਡ ਦੇ, ਸਾਡੇ ਪਿੰਡ ਦਾ ਸਾਬਕਾ ਸਰਪੰਚ ਹੈ ਮੁਖਤਿਆਰ, ਉਹਨੂੰ ਘੱਲਿਆ ਮੇਰੇ ਨਾਲ ਵੀ ਜਾ ਗੁਰੂ ਸਾਹਿਬ, ਜਿਹਦੇ ਕੋਲ ਸਾਰਾ ਕੁਝ ਲਿਖ ਪੜ੍ਹ ਕਰਾ ਲਈ। ਮੈਂ ਅਨਪੜ੍ਹ ਹੈਗਾ ਸੀ, ਮੈਂ ਅੰਗੂਠੇ ਲਾਈ ਗਿਆ। ਜਿੱਥੇ ਆਂਦੇ ਸੀ ਉੱਥੇ ਮੈਂ ਲਾ ਦਿੰਦਾ ਸੀ। ਤੇ ਮੈਂ ਆਂਦਾ ਸੀ ਪਿੰਡ ਦਾ ਮਸਲਾ, ਫੇਰ ਕੋਈ ਐਡੀ ਥੋੜ੍ਹੀ ਹੇਰਾ ਫੇਰੀ ਹੁੰਦੀ ਪਈ। ਤੇ ਦੋ ਰਾਹ ਕੱਢੇ ਨੇ। ਤੇ ਜਿਹੜਾ ਮੈਨੂੰ 50,000 ਦਿੱਤਾ ਨੇ, ਇੰਨੀ ਤਾਂ ਮੇਰੀ ਫਸਲ ਹੀ ਹੋਈ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਨਾ ਵੀ ਜਿਹੜਾ ਸਾਡਾ ਅਸੀਂ ਇੰਨਾ ਖਰਚਾ ਕੀਤਾ, ਸਾਡੀ ਪੈਲੀ ਗੁੱਲ ਹੋ ਗਈ, ਇਹ ਮੁੱਕਰ ਗਏ ਨੇ। ਅੱਬਾ ਕਰ ਦਿਆਂ ਤੇ ਮਿੱਟੀ ਪਾ ਦਿਆਂ ਤੇ ਇਹੀ ਕਰ ਦਿਆਂ ਤੇ ਬਸ।
2023 ਦੇ ਵਿੱਚ ਇੱਕ ਰੇਤਾ ਦਾ ਖੱਡ ਚੱਲਦਾ ਹੈ ਗਜਨੀ ਵਾਲੇ, ਜਿੱਥੇ ਕੀ ਹੈ ਕਈ ਤਰ੍ਹਾਂ ਦੇ ਸਵਾਲ ਚਿੰਨ੍ਹ ਖੜੇ ਹੁੰਦੇ ਨੇ। 2023 ਤੋਂ ਲੈ ਕੇ ਅੱਜ 2025 ਦੇ ਵਿੱਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ, ਪਰ ਉਹ ਰੇਤਾ ਦੇ ਖੱਡ ਦਾ ਜਿਹੜਾ ਮਸਲਾ ਹੈ, ਜਿਉਂ ਦਾ ਤਿਉਂ ਹੀ ਚੱਲਦਾ ਆ ਰਿਹਾ ਹੈ। ਅਜਿਹਾ ਰੇਤਾ ਦਾ ਖੱਡ ਉਹ ਲੱਗਿਆ, ਕਈਆਂ ਨੂੰ ਲੈ ਕੇ ਬਹਿ ਗਿਆ, ਕਈਆਂ ਦੀ ਜਿਹੜੀ ਤੂਤੀ ਬੋਲਣ ਲੱਗ ਪਈ ਤੇ ਕਈ ਜਿਹੜੇ ਹੱਲੇ ਵੀ ਬਲੇਮ ਲਗਾ ਰਹੇ ਨੇ ਕਿ ਜਿਹੜੇ ਉਹ ਪੈਸੇ ਸੀ ਉਹ ਖੁਰਦ-ਬੁਰਦ ਕੀਤੇ ਗਏ ਨੇ, ਉਹ ਸਰਕਾਰੀ ਖਾਤੇ ਦੇ ਵਿੱਚ ਜਿਹੜੀ ਪੇਮੈਂਟ ਸੀ ਉਹ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਨਹੀਂ ਕੀਤੀ ਗਈ।
3 ਕਰੋੜ ਰੁਪਏ ਦਾ ਅੱਜ ਦੀ ਗੱਲ ਕਰ ਲਈਏ ਤਾਂ ਜੋ ਸੋਸ਼ਲ ਮੀਡੀਆ ਤੇ ਇੱਕ ਵਿਅਕਤੀ ਵੱਲੋਂ ਜਿਹੜਾ ਖੁਲਾਸੇ ਕੀਤੇ ਜਾ ਰਹੇ ਨੇ, ਵਾਰ-ਵਾਰ ਉੱਚੀ ਉੱਚੀ ਬੋਲਿਆ ਜਾ ਰਿਹਾ ਹੈ ਕਿ 3 ਕਰੋੜ ਰੁਪਈਆ ਜਿਹੜਾ ਸਰਕਾਰ ਦੇ ਖਜ਼ਾਨੇ ਦੇ ਵਿੱਚ ਨਹੀਂ ਗਿਆ, ਉਹ ਜਿੰਨੇ ਵੀ ਇੱਥੇ ਅਧਿਕਾਰੀ ਸਾਹਿਬਾਨ ਸੀ ਜਾਂ ਹੋਰ ਪਿੰਡ ਦੇ ਸਰਪੰਚ ਸੀ, ਉਹਨਾਂ ਵੱਲੋਂ ਖੁਰਦ-ਬੁਰਦ ਕੀਤਾ ਗਿਆ। ਉਸ ਮਸਲੇ ਦੇ ਵਿੱਚ ਅਸੀਂ ਸੱਚਾਈ ਜਾਣਨ ਲਈ ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ ਕਿ ਸੱਚਾਈ ਕੀ ਹੈ। ਉਸ ਪਿੰਡ ਦੇ ਵਿੱਚ ਜਿੱਥੇ ਉਹ ਖੱਡ ਚੱਲਦਾ ਰਿਹਾ, ਰੇਤਾ ਦਾ ਖੱਡ ਚੱਲਦਾ ਰਿਹਾ, ਉਸ ਖੱਡ ਤੇ ਅਸੀਂ ਮੌਜੂਦ ਹਾਂ ਕਿ ਉਸ ਖੱਡ ਤੇ ਕਿੰਨੇ ਕੁ ਘਪਲੇਬਾਜ਼ੀ ਹੋਈ ਹੈ। ਉਹ ਘਪਲੇਬਾਜ਼ੀ ਦੇ ਜਿਹੜੇ ਸਬੂਤ ਨੇ ਜਾਂ ਉਹ ਘਪਲੇਬਾਜ਼ੀ ਜੋ ਹੋਈ ਹੈ, ਉਹ ਕਿੰਨੀ ਕੁ ਉਸ ਵਿੱਚ ਸੱਚਾਈ ਹੈ। ਭਾਈ ਸਾਹਿਬ, ਅੱਜ 2025 ਦੇ ਵਿੱਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ ਤੇ 2023 ਦੇ ਵਿੱਚ ਇੱਕ ਰੇਤਾ ਦਾ ਖੱਡ ਲੱਗਦਾ, ਪਰ ਉਹਦਾ ਮਸਲਾ ਫਿਰ ਅੱਜ 2025 'ਚ ਉਜਾਗਰ ਹੁੰਦਾ ਹੈ। ਕੀ ਕਾਰਨ ਹੈ ਤੁਹਾਡਾ, ਜਦੋਂ ਤੁਸੀਂ ਇੱਥੇ ਮੌਜੂਦ ਵੀ ਸੀ, ਜਦੋਂ ਇਹ ਰੇਤਾ ਦੇ ਖੱਡ ਚੱਲਦਾ ਸੀ, ਪਰ ਉਹ ਵਾਰ-ਵਾਰ ਉਹ ਮਸਲੇ ਨੂੰ ਕਿਉਂ ਉਜਾਗਰ ਕੀਤਾ ਜਾ ਰਿਹਾ ਹੈ?
ਸਭ ਤੋਂ ਪਹਿਲਾਂ Live TV, punjab tv ਜਿਹੜੇ ਇੱਥੇ ਪਹੁੰਚੇ ਟੀਮ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ, 2023 ਦੇ ਵਿੱਚ ਖੱਡ ਚੱਲੀ ਸੀ, ਪਰ ਉਹ ਬਿਲਕੁਲ ਸਰਕਾਰੀ ਤੌਰ ਤੇ, ਲੀਗਲ ਤੌਰ ਤੇ ਚੱਲੀ ਸੀ, ਜਿਸ ਦਾ ਪ੍ਰਮਾਣ ਪਿੱਛੇ ਕੰਡਾ ਪਿਆ ਸਰਕਾਰੀ, ਉੱਥੇ ਤੋਲ ਤੋਲ ਕੇ ਸਭ ਕੁਝ ਜੋ ਸਰਕਾਰੀ ਤੌਰ ਤੇ ਇੱਥੋਂ ਚੱਲਦਾ ਰਿਹਾ। ਤੋ ਜੋ ਇੱਥੋਂ ਦੇ ਲੋਕ ਹੁਣ ਜਿਹੜੇ ਇਲਜ਼ਾਮਬਾਜ਼ੀ ਕਰ ਰਹੇ ਨੇ, ਉਹ ਬਿਲਕੁਲ ਗਲਤ ਹੈ, ਬੇਬੁਨਿਆਦ ਹੈ। ਜਿਹੜਾ ਸੋਨਾ ਸਿੰਘ ਹੈ, ਇਹ ਇਲਜ਼ਾਮ ਲਾ ਰਿਹਾ ਹੈ, ਉਹਦੀ ਇੱਥੇ ਲਗਭਗ 2 ਕਿੱਲਿਆਂ ਦੇ, 2 ਏਕੜ ਦੇ ਕਰੀਬ ਜ਼ਮੀਨ ਹੈ। ਉਹਦੇ ਵਿੱਚੋਂ ਸਿਰਫ ਤੋਂ ਸਿਰਫ ਰਸਤਾ ਉਹਨਾਂ ਨੇ ਲਿਆ ਸੀ ਮਾਈਨਿੰਗ ਵਿਭਾਗ ਨੇ। ਉਹਦਾ ਵੀ ਉਹਨੂੰ ਜਿਹੜਾ ਖਰਚਾ ਦਿੱਤਾ ਗਿਆ, ਜੋ ਉਹਦਾ ਬਣਦਾ ਹੱਕ ਸੀ ਉਹਨੂੰ ਦਿੱਤਾ ਗਿਆ। ਉਹ ਲਿਖਤੀ ਰੂਪ ਵਿੱਚ ਮਾਈਨਿੰਗ ਵਿਭਾਗ ਦੇ ਕੋਲ ਇਸ ਟਾਈਮ ਪਿਆ ਹੈ।
ਤੇ ਉਹਨੇ ਜਿਹੜਾ ਕਹਿ ਰਿਹਾ ਵੀ ਕਿ 3 ਕਰੋੜ ਖੁਰਦ-ਬੁਰਦ ਹੀ ਹੋ ਗਿਆ ਹੈ, ਕਿ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਹੀ ਨਹੀਂ ਹੋਇਆ ਕੁਛ। ਪਰਚੀ ਕਟਿੰਦੀ ਸੀ ਜਦੋਂ ਇੱਥੇ ਜਿੰਨੀ ਵੀ ਰੇਤਾ ਦੀਆਂ ਟਰਾਲੀਆਂ ਨਿਕਲਦੀਆਂ ਸੀ, ਬਕਾਇਦਾ ਪਰਚੀ ਉਹਦੀ ਕਟਿੰਦੀ ਸੀ?
ਬਿਲਕੁਲ ਜੀ, ਬਕਾਇਦਾ ਪਰਚੀ, ਜਿੰਨੀ ਉੱਥੇ ਰੇਤ ਯਾਨੀ ਮਿਣਤੀ 'ਚ ਜਾਂ ਤੋਲ ਵਿੱਚ ਆਉਂਦੀ ਸੀ, ਉਹ ਹਿਸਾਬ ਤੇ ਜੋ ਵੀ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਸੀ, ਉਸ ਤਰ੍ਹਾਂ ਦੀ ਉਹਦੀ ਬਣਦੀ ਪਰਚੀ ਉਹ ਲੈ ਕੇ ਖਜ਼ਾਨੇ ਜਮ੍ਹਾਂ ਕਰਵਾ ਕੇ ਫਿਰ ਹੀ ਅੱਗੇ ਤੋਰਿਆ ਜਾਂਦਾ ਸੀ।
ਉਹਦਾ ਇਲਜ਼ਾਮ ਹੈ ਕਿ ਮੇਰੇ ਜਿਹੜੀ ਕੋਈ ਕਿੱਲਾ ਪੈਲੀ ਵਾਹਣਯੋਗ ਹੈਗੀ ਸੀ, ਉਹਨੂੰ ਵੀ ਵੱਡੇ ਵੱਡੇ ਟੋਏ ਮਾਰਤੇ ਨੇ। ਸੱਚਾਈ ਹੈ ਇਹਦੇ ਵਿੱਚ?
ਬਿਲਕੁਲ ਗਲਤ ਹੈ ਜੀ। ਸਿਰਫ ਰਸਤਾ ਲਿਆ ਗਿਆ ਇਹਦੀ ਜ਼ਮੀਨ ਦੇ ਵਿੱਚੋਂ। ਜੇ ਖੱਡੇ ਆ, ਤੁਸੀਂ ਦੇਖ ਹੀ ਸਕਦੇ ਹੋ, ਜੇ ਇੱਥੋਂ ਹੀ ਖੱਡਾ ਵੱਜ ਜਾਏ ਤੇ ਅੱਗੇ ਜਿਹੜੀ ਰੇਤਾ ਜਿੱਥੋਂ ਨਿਕਲਦੀ ਰਹੀ ਹੈ, ਜਿਨ੍ਹਾਂ ਦੀ ਜ਼ਮੀਨ ਚੋਂ ਨਿਕਲੀ ਹੈ, ਉੱਥੋਂ ਤੱਕ ਤਾਂ ਫਿਰ ਜਾ ਹੀ ਨਹੀਂ ਸਕਦਾ ਸੀ ਕੁਛ। ਇਹ ਖੱਡਿਆਂ ਵਾਲਾ ਬੇਬੁਨਿਆਦ ਝੂਠ ਹੈ। ਇੱਥੇ ਖੱਡੇ ਨਹੀਂ, ਸਿਰਫ ਰਸਤਾ ਚਲਾਇਆ ਗਿਆ ਸੀ। ਇਹਦੀ ਜ਼ਮੀਨ ਦੇ ਵਿੱਚੋਂ ਰੇਤਾ ਨਹੀਂ ਚੱਕੀ ਗਈ ਸੀ। ਇਹਦੀ ਜ਼ਮੀਨ, ਜੇ ਇਹ ਕਹਿੰਦਾ ਨਾ ਮੇਰੀ ਜ਼ਮੀਨ ਹੈ, ਉਹ ਗੌਰਮੈਂਟ ਦੀ ਜ਼ਮੀਨ ਹੈ, ਆਪਦੀ ਜ਼ਮੀਨ ਦੇ ਪਹਿਲਾਂ ਤਾਂ ਪ੍ਰਮਾਣ ਵਿਖਾਵੇ।
ਉਹਦੇ ਨਾਂ ਤੇ ਕੋਈ ਜ਼ਮੀਨ ਹੈਗੀ ਵੀ ਜਾਂ ਨਹੀਂ?
ਬਿਲਕੁਲ ਨਹੀਂ ਜੀ, ਗੌਰਮੈਂਟ ਦੀ ਜ਼ਮੀਨ ਹੈ।
ਭਾਈ ਸਾਹਿਬ, ਸਰਦਾਰ ਐਮਐਲਏ ਫੌਜਾ ਸਿੰਘ ਸਰਾਰੀ ਇੱਥੇ ਆਏ ਸੀ ਜਦੋਂ ਇਸ ਖੱਡੇ ਦਾ ਉਦਘਾਟਨ ਹੋਇਆ ਸੀ ਜਾਂ ਇਹ ਖੱਡਾ ਸ਼ੁਰੂ ਹੋਇਆ ਸੀ, ਜਾਂ ਉਹ ਇੱਥੇ ਬਹਿ ਕੇ ਕੋਈ ਰੇਤਾ ਵਕਾਉਂਦੇ ਰਹੇ ਨੇ ਆਪਦੀ ਹੱਥੀਂ?
ਬਿਲਕੁਲ ਨਹੀਂ ਜੀ, ਸਿਰਫ ਜਿਸ ਦਿਨ ਖੱਡੇ ਦੀ ਸ਼ੁਰੂਆਤ ਹੋਈ ਸੀ, ਉਸ ਦਿਨ ਜ਼ਰੂਰ ਆਏ ਸੀ ਇੱਥੇ ਉਦਘਾਟਨ ਕਰਨ ਵਾਸਤੇ। ਉਸ ਤੋਂ ਬਾਅਦ ਉਹਨਾਂ ਦਾ ਇੱਥੇ ਟੂਰ ਲੱਗਿਆ ਹੀ ਨਹੀਂ ਸੀ।
ਤੇ ਇਲਜ਼ਾਮ ਜਿਹੜੇ ਸਰਾਸਰ ਝੂਠ ਨੇ ਸਾਰੇ?
ਬਿਲਕੁਲ ਝੂਠ, ਬਿਲਕੁਲ ਝੂਠ ਲੋਕ ਬੋਲ ਰਹੇ ਆ।
ਭਾਈ ਸਾਹਿਬ, ਤੁਸੀਂ ਵੀ ਪਿੰਡ ਦੇ ਵਸਨੀਕ ਜੇ, ਤੁਹਾਡਾ ਕੀ ਕਹਿਣਾ ਹੈ ਕਿ ਸੱਚਾਈ ਕੀ ਹੈ ਕਿ ਇੰਨੇ ਵੱਡੇ ਜਿਹੜੇ ਇਲਜ਼ਾਮ ਲਗਾ ਦੇਣਾ ਕਿ 3 ਕਰੋੜ ਰੁਪਈਆ ਜਿਹੜਾ ਖੁਰਦ-ਬੁਰਦ ਹੀ ਹੋ ਗਿਆ ਹੈ? 3 ਕਰੋੜ ਰੁਪਈਆ ਕੋਈ ਛੋਟੀ ਰਕਮ ਨਹੀਂ ਹੈ, ਬਹੁਤ ਵੱਡੀ ਰਕਮ ਹੈ। ਅਗਰ 3 ਕਰੋੜ ਰੁਪਈਆ ਖੁਰਦ-ਬੁਰਦ ਹੋਇਆ ਹੈ ਤੇ ਉਹ ਗਿਆ ਕਿੱਥੇ? ਕਿੰਦੇ ਖਜ਼ਾਨੇ 'ਚ ਗਿਆ ਹੈ, ਕਿੰਦੀਆਂ ਜੇਬਾਂ 'ਚ ਗਿਆ ਹੈ? ਜਾਂ ਪਿੰਡ ਵਾਸੀ ਜਿਹੜੇ ਇੱਥੋਂ ਦੇ ਮੋਹਤਬਾਰ ਸੀ ਲੋਕ ਜਿਹੜੇ ਖੱਡ ਚਲਾ ਰਹੇ ਸੀ ਜਾਂ ਉਹਨਾਂ ਦੀ ਜ਼ਮੀਨਾਂ ਸੀ, ਉਹ ਸਾਰਾ ਖਾ ਗਏ ਨੇ?
ਦੇਖੋ ਜੀ, ਇਹ ਬੜੀ ਗੱਲ ਝੂਠ ਵਾਲੀ ਹੈ ਤਗੜੀ, ਕੋਈ ਛੋਟੀ ਮੋਟੀ ਨਹੀਂ ਗੀ। 3 ਕਰੋੜ ਦਾ ਫੌਜਾ ਸਿੰਘ ਤੇ ਇਲਜ਼ਾਮ ਲਾਉਂਦੇ ਪਏ ਨੇ। ਸਰਾਸਰ ਵੇਖੋ ਜੀ, ਕੋਈ ਵੀ ਕਿਤੇ ਵੀ ਗੱਲ ਬਣਦੀ ਏ, ਫੌਜਾ ਸਿੰਘ ਨੂੰ ਵਿੱਚ ਲੈ ਲੈਂਦੇ ਨੇ। ਪਹਿਲਾਂ ਕਿੱਥੇ ਗਏ ਸੀ? ਅੱਜ ਤੋਂ 2 ਸਾਲ ਦੀ ਪਹਿਲਾਂ ਗੱਲ ਏ, ਕਿੱਥੇ ਗਏ ਸੀ ਇਹ? ਅੱਜ ਹੁਣ ਕਹਿਤਾ, ਕਿਸੇ ਦੇ ਮਗਰ ਚੁੱਕ ਚਾ ਕੇ ਗੱਲ ਚੁੱਕ ਦਿੰਦੇ ਨੇ, ਫੌਜਾ ਸਿੰਘ ਨੇ ਉਹ ਕਰਤਾ, ਜੇ ਕਰਤਾ। ਫੌਜਾ ਸਿੰਘ ਨੇ ਹੀ ਸਾਡੇ ਮੂੰਹ ਬੰਦ ਕੀਤੇ ਵੇ ਨੇ ਵੀ ਸਰਪੰਚੋ, ਤੁਸੀਂ ਕੋਈ ਗੱਲ ਨਹੀਂ ਕਰਨੀ। ਅਸੀਂ ਆਹ ਚਾਰ ਤੋਂ ਪੰਜ ਪਿੰਡਾਂ ਦੇ ਸਰਪੰਚ ਆਏ ਖੜੇ ਆ, ਠੀਕ ਹੈ। ਇਹ ਬੰਦਾ ਡੇਲੀ ਪੈਸੇ ਲੈਂਦਾ ਰਿਹਾ।
ਸੋਨੂੰ।
ਇਹ ਸੋਨੂੰ, ਇਹ ਖੁਦ ਬੰਦਾ ਚੋਰ ਏ। ਇਹਨੇ ਪਠਾਣਾਂ ਵਾਲੇ ਝੁੱਗੇ ਤੋਂ ਮੋਟਰਸਾਈਕਲ ਚੱਕਿਆ, ਆਪਦੇ ਘਰੇ ਲਿਆ ਕੇ ਰੋਕ ਕੇ ਦੁਬਾਰਾ ਫਿਰ ਉੱਥੇ ਚਲਾ ਗਿਆ। ਇਹ ਢੋਲ ਦਾ ਕੰਮ ਕਰਦਾ ਹੈ, ਠੀਕ ਹੈ। ਉਸ ਬੰਦੇ ਨੂੰ ਉੱਥੇ ਉਹਨਾਂ ਕੁੱਟਿਆ, ਖੁਦ ਮੈਂ ਆਪ ਛਡਾਇਆ ਮੌਕੇ ਤੇ। ਮੌਜੂਦ ਸੀ ਮੈਂ ਉੱਥੋਂ, ਠੀਕ ਹੈ। ਜਿਹੜਾ ਇਹਦਾ ਦੂਜਾ ਭਰਾ ਇੱਕ ਛਿੰਦਾ ਸਿੰਘ, ਉਹ ਗੋਲੀਆਂ ਦੇ ਕੇਸ ਵਿੱਚ ਹੈ। ਜਿੰਨੀ ਇਹਨਾਂ ਪ੍ਰਾਪਰਟੀ ਬਣਾਈ ਹੈ, ਇਹਨਾਂ ਦੋ ਨੰਬਰ 'ਚ ਬਣਾਈ ਹੈ। ਇਹਨਾਂ ਦੀ ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂਗਾ। ਠੀਕ ਹੈ। ਇਹ ਬੰਦਾ ਹੁਣ ਸਰਾਸਰ ਪੈਸੇ ਲੈ ਕੇ ਵੀ ਅੱਜ ਇਹ ਗੱਲ ਕਹਿੰਦਾ ਹੈ, ਪਹਿਲਾਂ ਕਿਉਂ ਨਹੀਂ ਇਹਨੇ ਗੱਲ ਕਹੀ ਇਹ? ਇਹ ਬਿਲਕੁਲ ਗਲਤ ਹੈ। ਇਹ ਸਮਝ ਜਾਣ ਤਾਂ ਚੰਗੀ ਗੱਲ ਹੈ, ਨਹੀਂ ਤਾਂ ਸਾਹੀਂ ਫਿਰ ਦੂਜੀ ਤਰ੍ਹਾਂ ਸਮਝਾਣਾ ਹੈ। ਅਸੀਂ ਫੌਜਾ ਸਿੰਘ ਨੂੰ ਕੋਈ ਵਿੱਚ ਨਹੀਂ ਪਾਉਣਾ ਕਿਸੇ ਤਰ੍ਹਾਂ ਦਾ ਵੀ। ਜਣਾ ਖਣਾ ਫੌਜਾ ਸਿੰਘ ਤੇ ਉਂਗਲ ਕਰਦਾ, ਕਾਹਦੇ ਵਿੱਚ ਕਰਦਾ ਹੈ? ਜੇ ਟੱਕਰ ਲੈਣੀ ਸਾਡਾ ਸਿੱਧਾ ਲੈਣਾ, ਕੋਈ ਹੋਰ ਗੱਲ ਕੀ ਸਾਡਾ ਸਿੱਧਾ ਕਹਿਣਾ।
ਆ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਹੈ, ਜਿਹਦੇ ਵਿੱਚ ਕਿ ਗਜ਼ਨੀ ਵਾਲਾ ਵਾਰ-ਵਾਰ ਸੁਰਖੀਆਂ ਦੇ ਵਿੱਚ ਆਉਂਦਾ ਹੈ ਕਿ ਗਜ਼ਨੀ ਵਾਲੇ ਦੇ ਲੋਕਾਂ ਨੇ ਪਤਾ ਨਹੀਂ ਕਿੰਨਾ ਕੁ ਪੈਸਾ ਕਮਾ ਲਿਆ।
ਵੇਖੋ ਜੀ, ਗਜ਼ਨੀ ਵਾਲੇ ਦੇ ਵਿੱਚ ਜੋ ਵੀ ਚੱਲਿਆ ਹੈ, ਇਨਸਾਫ ਹੀ ਹੋਇਆ ਹੈ। ਇਹ ਗੱਲ ਨਹੀਂ ਕਿ ਵੀ ਅੱਜ ਕਹਿੰਦਾ ਬੰਦਾ ਵੀ ਅਸੀਂ ਉਹ ਨਹੀਂ ਹੋਇਆ, ਜੇ ਨਹੀਂ। ਇਹਦੇ ਪਿਓ ਨੇ ਖੁਦ ਧਰਨਾ ਲਾਇਆ ਸੀ ਉੱਤੇ ਸੜਕ ਤੇ, ਸ਼ੈਲਾ ਸੰਧੂ ਵੀ ਆਇਆ ਸੀ, ਉਸ ਟਾਈਮ ਵੀ ਗੱਲ ਹੋਈ, ਉਸ ਟਾਈਮ ਇਹਨਾਂ ਦਾ ਪਰਚਾ ਵੀ ਹੋਇਆ ਉੱਥੇ। ਕਿਉਂ ਹੋਇਆ ਹੈ?
ਗਲਤ ਸੀ।
ਇੱਕ ਪੈਸੇ ਲੈ ਕੇ ਫਿਰ ਫੇਰ ਜਾਣਾ।
ਅੱਜ ਮਤਲਬ ਕੋਈ ਵੀ ਹੁੰਦਾ ਹੈ, ਉਹ ਫੌਜੀ ਤੇ ਗੱਲ ਆ ਜਾਂਦੀ।
ਬਿਲਕੁਲ, ਜਿਹੜੇ ਬਾਰਡਰ ਦੇ ਲੋਕ ਨੇ ਉਹਨਾਂ ਦਾ ਅਗਰ ਹਾਲ ਜਾਣਨਾ ਹੈ ਤਾਂ ਤੁਹਾਨੂੰ ਗਰਾਊਂਡ ਜ਼ੀਰੋ ਤੇ ਜਾਣਾ ਪਏਗਾ। ਕਿੰਨੇ ਲੋਕ ਦੁਖੀ ਨੇ, ਕਿੰਨਾ ਕੁ ਉਹਨਾਂ ਨੇ ਪੈਸਾ ਕਮਾਇਆ, ਕਿੰਨਾ ਕੁ ਉਹ ਲੋਕਾਂ ਦਾ ਕਿਵੇਂ ਗੁਜ਼ਾਰਾ ਹੋ ਰਿਹਾ ਹੈ, ਇਹ ਸਿਰਫ ਤੁਹਾਨੂੰ ਉੱਥੇ ਜਾ ਕੇ ਹੀ ਪਤਾ ਲੱਗ ਸਕਦਾ, ਕਿਉਂਕਿ ਆਹ ਜ਼ਮੀਨ ਤੁਹਾਨੂੰ ਮੈਂ ਦੂਰ ਦੁਰੇਡੇ ਦਿਖਾ ਦਿੰਨਾ। ਅਗਰ ਜਿੱਥੋਂ ਵੀ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਤੁਸੀਂ ਦੇਖ ਲਓ ਕਿ ਅਗਰ ਕਿਸੇ ਦੀ ਆ ਦਰਿਆਈ ਇਲਾਕੇ ਦੇ ਵਿੱਚ ਜ਼ਮੀਨ ਆਂਦੀ ਤਾਂ ਵਾਹਣਯੋਗ ਤਾਂ ਹੈ ਹੀ ਨਹੀਂ, ਕਿਉਂਕਿ ਦਰਿਆ ਇੱਥੇ ਚੱਲਦਾ ਹੈ, ਕਦੀ ਭਾਰਾ ਆਉਂਦਾ ਹੈ, ਕਦੀ ਉਤਰ ਜਾਂਦਾ ਹੈ, ਕਿ ਵਾਹੀਯੋਗ ਜ਼ਮੀਨ ਨਹੀਂ ਹੈਗੀ। ਆਪਦਾ ਗੁਜ਼ਾਰਾ ਕਿਸੇ ਦਾ ਝੋਨਾ ਲਾ ਕੇ, ਕਿਸੇ ਦਾ ਕਿਸੇ ਵੀ ਤਰ੍ਹਾਂ ਜਿਹੜਾ ਕਿ ਆਪਦਾ ਗੁਜ਼ਾਰਾ ਕਰਦੇ ਨੇ। ਤੇ ਭਾਈ ਸਾਹਿਬ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਆਗੂ, ਕਿਵੇਂ ਦੇਖਦੇ ਹੋ ਅਜਿਹੀਆਂ ਵਾਰ-ਵਾਰ ਟਿੱਪਣੀਆਂ ਸਰਕਾਰ ਤੇ ਵੀ ਹੁੰਦੀਆਂ ਨੇ, ਐਮਐਲਏ ਸਾਹਿਬ ਤੇ ਵੀ ਹੋ ਰਹੀਆਂ ਨੇ, ਇਹ ਕਰਨ ਵਾਲੇ ਕੌਣ ਨੇ ਤੇ ਕਿਉਂ ਕਰ ਰਹੇ ਨੇ?
ਵੀਰ ਜੀ, ਉਹਨੇ ਸੋਨੂੰ ਨੇ ਵਿੱਚ ਕਿਹਾ ਸੀ ਕਿ ਸਾਡੇ ਤੇ ਇਹਦੇ ਤੇ ਰੇਤਾ ਨੂੰ ਲੈ ਕੇ ਪਰਚਾ ਕੀਤਾ ਗਿਆ। ਜਦੋਂ ਇਹ ਖੱਡ ਚੱਲੀ ਸੀ ਨਾ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਇਹਨਾਂ ਨੇ ਜਾ ਕੇ, ਕੁਝ ਸ਼ਰਾਰਤੀ ਅਨਸਰਾਂ ਨੇ ਪਿੰਡ ਤੋਂ ਜਾ ਕੇ ਕਿਹਾ ਵੀ ਇਹ ਬਿਲਕੁਲ ਨਜਾਇਜ਼ ਚੱਲ ਰਹੀ ਖੱਡ ਜੇ ਉਹ, ਉਹਨਾਂ ਨੇ ਆਣ ਕੇ ਇੱਥੇ ਧਰਨਾ ਲਾਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ। ਉਸ ਤੋਂ ਬਾਅਦ ਜਿਹੜੇ ਇਹਦੇ ਠੇਕੇਦਾਰ ਸੀ ਜਾਂ ਜਿਹੜਾ ਪ੍ਰਸ਼ਾਸਨ ਇਹਨੂੰ ਚਲਾ ਰਿਹਾ ਸੀ, ਉਹਨਾਂ ਨੇ ਇੱਕ ਦੋ ਦਿਨ ਖੱਡਾ ਬੰਦ ਰਿਹਾ ਤੇ ਉਦੋਂ ਬਾਅਦ ਸਾਰੇ ਡਾਕੂਮੈਂਟ ਲਿਆਣ ਕੇ ਵਿਖਾਏ। ਉਹਨਾਂ ਦੇ ਵਿਖਾਉਣ ਤੋਂ ਬਾਅਦ ਜਿਹੜੀ ਸੰਘਰਸ਼ ਕਮੇਟੀ ਸੀ ਉਹ ਪਿੱਛੇ ਹਟ ਗਈ। ਪਿੱਛੇ ਹਟ ਗਈ। ਉਹਨਾਂ ਨੇ ਆਖਿਆ ਬਿਲਕੁਲ ਇਹ ਸਰਕਾਰੀ ਤੌਰ ਤੇ ਖੱਡ ਚੱਲ ਰਹੀ ਆ, ਇਹਦੇ 'ਚ ਕਿਸੇ ਦਾ ਕੋਈ ਰੋਲ ਨਹੀਂ ਹੈਗਾ, ਨਾ ਐਮਐਲਏ ਦਾ, ਨਾ ਕਿਸੇ ਸਰਪੰਚ ਦਾ, ਵੀ ਇਹ ਸਰਕਾਰੀ ਤੌਰ ਤੇ ਖੱਡ ਆ ਤੇ ਜਾਇਜ਼ ਆ। ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਪਿੰਡ ਦੇ ਸ਼ਰਾਰਤੀ ਅਨਸਰ ਸੀ, ਇਹਨਾਂ ਨੇ ਧਰਨਾ ਨਹੀਂ ਚੱਕਿਆ ਤੇ ਉਸ ਮਸਲੇ ਤੇ ਇਹਨਾਂ ਤੇ ਪਰਚਾ ਹੋਇਆ ਸੀ। ਬਿਲਕੁਲ ਜਦੋਂ ਕਿਸੇ ਵੀ ਸਰਕਾਰ ਦੇ ਮੰਨ ਲਓ ਜਾਇਜ਼ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਾਂਗੇ ਤਾਂ ਉਹ ਪਰਚਾ ਤਾਂ ਫਿਰ ਬਣਦਾ ਹੀ ਸੀਗਾ। ਤੇ ਠੇਕੇਦਾਰ ਦੇ ਇਹਨਾਂ ਨੇ ਗਲ ਪਿਆ, ਠੇਕੇਦਾਰ ਦੀ ਇੱਥੇ ਕੁੱਟਮਾਰ ਕੀਤੀ, ਉਹੋ ਹੀ ਪਰਚਾ ਇਹਨਾਂ ਤੇ ਬੋਲਦਾ, ਹੋਰ ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਜਿਹੜੀ ਇਹ ਤੁਸੀਂ ਦੇਖ ਰਹੇ ਹੋ, ਉਹਦੀ ਕਿੱਲਾ 2 ਕਿੱਲੇ ਇੱਥੇ ਪੈਲੀ ਆ, ਉਹਦੇ ਵਿੱਚ ਦੀ ਉਹ ਵੀ ਜਿਹੜੀ ਹੈਗੀ ਗੌਰਮੈਂਟ ਆ, ਪੰਜਾਬ ਗੌਰਮੈਂਟ ਦੀ ਜਾਂ ਸੈਂਟਰ ਗੌਰਮੈਂਟ ਦੀ ਆ, ਉਹਦੇ ਕੋਲੇ ਆਪਦੀ ਰਜਿਸਟਰੀ ਵਾਲੀ ਜ਼ਮੀਨ ਨਹੀਂ ਹੈਗੀ ਹੈ। ਰਜਿਸਟਰੀ ਵਾਲੀ ਜ਼ਮੀਨ ਬਿਲਕੁਲ ਨਹੀਂ ਹੈਗੀ। ਉਹਦੇ ਵਿੱਚੋਂ ਵੀ ਜਿਹੜਾ ਸਰਕਾਰ ਨੇ ਰਸਤਾ ਲਿਆ ਸੀ, ਰਸਤੇ ਦੀ ਇਹਨੂੰ ਜਿਹੜੀ ਪੇਮੈਂਟ ਦਿੱਤੀ ਗਈ, ਜਿੰਨਾ ਵੀ ਉਹਦਾ ਬਣਦਾ ਮੁਆਵਜ਼ਾ ਸੀ ਜਾਂ ਠੇਕਾ ਸੀ, ਜਿਹੜਾ ਉਸ ਰਸਤੇ ਦੀ ਮਿੰਤੀ ਦੇ ਤੌਰ ਤੇ ਉਹ ਦਿੱਤਾ ਗਿਆ ਬਿਲਕੁਲ। ਉਸ ਤੋਂ ਬਾਅਦ ਇਹਨੇ ਕੁਛ ਰੇਤਾ ਆਪਦੇ ਥਾਂ ਚੋਂ ਚੱਕੀ ਤੋਂ ਸ਼ਾਮ ਨੂੰ ਇਹ ਪੈਸੇ ਲੈਂਦਾ ਰਿਹਾ ਉਸ ਥਾਂ ਦੇ ਵੀ ਜਿੰਨੀ ਕੁ ਰੇਤਾ ਇਹਨੇ ਨੇੜੋਂ ਪਿੱਛੇ ਪਾਣੀ ਜਦੋਂ ਆਇਆ ਤੇ ਬਿਲਕੁਲ ਇਹ ਨਜਾਇਜ਼ ਜਿਹੜੇ ਲੋਕਾਂ ਦੇ ਬਹਿਕਾਵੇ 'ਚ ਆਣ ਕੇ ਜਿਹੜੇ ਹੈਗੇ ਆ ਵੀ ਬਿਆਨਬਾਜ਼ੀ ਕਰ ਰਿਹਾ। 2 ਸਾਲ ਹੋ ਗਏ, ਇਸ ਤੋਂ ਪਹਿਲੋਂ ਕਿੱਥੇ ਸੀ? ਮੰਨ ਲਓ ਪਹਿਲੋਂ ਵੀ 2 ਸਾਲ ਹੋ ਗਏ ਨਾ, ਮੰਨ ਲਓ ਰੇਤਾ ਬੰਦ ਹੋਈ ਨੂੰ, ਉਸ ਤੋਂ ਬਾਅਦ ਜ਼ਮੀਨ ਵੀ ਬਣ ਗਈ, ਸਾਰਾ ਕੁਝ ਹੋ ਗਿਆ, ਦੋ ਵਾਰੀ ਪਾਣੀ ਵੀ ਆ ਗਿਆ, ਅੱਜ ਹੀ ਕਿਉਂ? ਸਿਰਫ ਇਹ ਬਹੁਤ ਹੀ ਕੋਝੀਆਂ ਚਾਲਾਂ ਨੇ ਜਿਹੜੀਆਂ ਵਿਰੋਧੀਆਂ ਵੱਲੋਂ ਸਿਖਾ ਕੇ ਬਹਿਲਾ ਕੇ, ਮੰਨ ਲਓ ਇੱਕ ਕਿਸੇ ਖਾਸ ਪਰਸਨ ਨੂੰ, ਜਾਂ ਇਹ ਕਹਿ ਲਓ ਵੀ ਉਹ ਬੰਦਾ ਐਸਸੀ ਆ, ਮੈਂ ਵੀ ਜਨਰਲ ਖੜ੍ਹਾ, ਪਰ ਐਸਸੀ ਕੋਟੇ ਨੂੰ ਮੰਨ ਲਓ ਵੀ ਉਹ ਅੱਗੇ ਕਿਵੇਂ ਆ ਗਏ, ਇਹ ਗੱਲ ਨੂੰ ਨਹੀਂ ਉਹਨਾਂ ਨੂੰ ਮੰਨ ਲਓ ਰੜਕ ਰਹੀ ਆ। ਜਿਹੜੇ ਵੱਡੇ ਵੱਡੇ ਧਨਾਢ ਲੀਡਰ ਨੇ ਵੀ ਮੰਨ ਲਓ ਇੱਕ ਐਸਸੀ ਬੰਦਾ ਕਿਵੇਂ ਪਿਛੜੇ ਹੋਏ ਇਲਾਕੇ ਚੋਂ ਅੱਗੇ ਆ ਗਿਆ। ਇਹਨਾਂ ਗੱਲਾਂ ਦਾ ਵੀ ਹੋ ਸਕਦਾ ਥੋੜ੍ਹਾ। ਇਹ ਪੂਰੀ ਰਾਜਨੀਤੀ ਚੱਲ ਰਹੀ ਆ ਵੀ ਇੱਕ ਇੱਕ ਖਬਰ ਜਿਹੜੀ ਆ, ਮੰਨ ਲਓ ਤੇ ਠੱਲ ਕੇ ਪੂਰਾ ਬਦਨਾਮ ਕਰਨਾ ਜਾਂ ਬੰਦੇ ਖਰੀਦ ਕੇ ਕਰਨਾ, ਸਭ ਕੁਝ ਇਹ ਰਾਜਨੀਤੀ ਚੱਲ ਰਹੀ ਹੈ।
ਵੀਰੇ, ਇੱਕ ਮੇਰਾ ਲਾਸਟ ਕੁਐਸਚਨ ਹੈ ਕਿ ਜੋ ਡਾਕੂਮੈਂਟ ਪੇਸ਼ ਹੋ ਰਹੇ ਨੇ, ਅਗਰ ਰਾਜਨੀਤੀ ਚੱਲ ਰਹੀ ਹੈ, ਡਾਕੂਮੈਂਟ ਇੰਤਕਾਲ ਆ ਰਹੇ ਨੇ ਸਾਹਮਣੇ, ਇੰਨੀ ਪ੍ਰਾਪਰਟੀ ਉੱਥੇ ਆ, ਇੱਥੇ ਖੱਡ ਲੱਗਿਆ, ਇੱਥੇ ਕ੍ਰੈਸ਼ਰ ਚੱਲ ਰਿਹਾ ਹੈ, ਇੱਥੇ ਪਲਾਟ ਲਏ ਗਏ ਨੇ, ਸੱਚਾਈ ਹੈ ਉਹਦੇ ਵਿੱਚ?
ਬਿਲਕੁਲ ਕੋਈ ਸੱਚਾਈ ਨਹੀਂ ਗੀ। ਡਾਕੂਮੈਂਟ ਤਾਂ ਮੈਂ ਤੁਹਾਡੇ ਪੇਸ਼ ਕਰ ਦੂੰਗਾ ਜੀ, ਸ਼ਰਮਾ ਜੀ ਨੇ ਉਸ ਥਾਂ ਤੇ ਲਿਆ ਥਾਂ। ਉਹ ਤਾਂ ਜਦੋਂ
ਕਿਵੇਂ ਹੋ ਜਾਣਗੇ ਅਗਰ ਪਟਵਾਰੀ ਕੋਲੋਂ ਜਮ੍ਹਾਂਬੰਦੀ ਨਿਕਲ ਰਹੀ ਹੈ, ਸਟੈਂਪਾਂ ਲੱਗ ਰਹੀਆਂ ਨੇ ਸਰਕਾਰੀ, ਉਹ ਉਸ ਚੀਜ਼ ਬਾਰੇ?
ਜਮ੍ਹਾਂਬੰਦੀ ਦਾ ਵੀ ਉਹ ਕਲੀਅਰ ਹੋ ਜਾਏਗਾ ਨਾ ਜੀ। ਡਾਕੂਮੈਂਟ ਜੇ ਉਹਨਾਂ ਨੇ ਐਲੀਗੇਸ਼ਨ ਲਾਏ ਆ ਤੇ ਉਹ ਅੱਗੋਂ ਆਪਦੇ ਐਮਐਲਏ ਸਾਹਿਬ ਕਲੀਅਰ ਕਰ ਦੇਣਗੇ, ਉਹਦੇ 'ਚ ਕੋਈ ਦੋ ਰਾਏ ਨਹੀਂ। ਜੇ ਪ੍ਰਾਪਰਟੀ ਬਣੀ ਆ, ਥੋੜ੍ਹੀ ਬਹੁਤ ਬਣੀ ਆ, ਤੇ ਉਹਦੇ 'ਚ ਇਹ ਆ ਉਹਨਾਂ ਦੀ ਸਰਕਾਰੀ ਪੈਨਸ਼ਨ ਵੀ ਆ ਰਹੀ ਆ, ਉਹਨਾਂ ਦੇ ਕੋਲੇ 15-20 ਕਿੱਲੇ ਜ਼ਮੀਨ ਹੈਗੀ ਆ, ਦੋ ਤਰ੍ਹਾਂ ਦੀ ਉਹਨਾਂ ਨੂੰ ਇੱਕ ਪੁਲਿਸ ਮਹਿਕਮੇ ਚੋਂ ਪੈਨਸ਼ਨ ਆ ਰਹੀ ਆ, ਦੂਸਰੀ ਉਹਨਾਂ ਦੀ ਐਮਐਲਏ ਦੀ ਵੀ ਆ ਰਹੀ ਆ, ਤਨਖਾਹ ਆ ਰਹੀ ਆ, ਤੇ ਆਪਦੀ ਵੀ ਜ਼ਮੀਨ ਹੈ, ਕੋਈ ਮਾੜਾ ਮੋਟਾ ਕਾਰੋਬਾਰ ਵੀ ਪਹਿਲੋਂ ਦਾ ਹੈਗਾ। ਉਹ ਉਹਦੇ ਤੇ ਕੋਈ ਕਿੰਨੀ ਕੁ ਪ੍ਰਾਪਰਟੀ ਬਣਾ ਲਈ ਸਾਰੀ ਉਮਰ ਦੇ ਵਿੱਚ ਬੰਦੇ ਨੇ? ਜੇ ਇੰਨੇ ਸਾਲ ਜੌਬ ਕਰਕੇ ਮਾੜੀ ਮੋਟੀ ਪ੍ਰਾਪਰਟੀ, ਇੱਕ ਰਹਿਣ ਨੂੰ ਸਿਰਫ ਘਰ ਬਣਿਆ ਨਾ, ਉਹ ਵੀ ਪੂਰਾ ਨਹੀਂ ਬਣਿਆ, 1000-1200 ਸਕੁਏਅਰ ਫੁੱਟ ਦਾ ਜਿਹੜਾ ਹੈਗਾ, ਜਿਹੜਾ ਉਹ ਕਹਿ ਰਿਹਾ ਜੀ ਕਰੋੜਾਂ ਦਾ, ਇਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਜਗ੍ਹਾ ਲੈ ਕੇ 1000-1200 ਸਕੁਏਅਰ ਫੁੱਟ ਛੱਤਿਆ ਗਿਆ, ਤੇ ਕੀ ਉਹ ਜ਼ਿਆਦਾ ਤਾਂ ਨਹੀਂ ਗਾ? ਸਾਰੀ ਉਮਰ ਇੱਕ ਮੰਨ ਲਓ ਇੱਕ ਲੋਕਲ ਬੰਦਾ ਵੀ ਇੰਨਾ ਕੁ ਤਾਂ ਘਰ ਬਣਾ ਸਕਦਾ ਆਪਦੀ ਜ਼ਿੰਦਗੀ ਦੇ ਵਿੱਚ।
ਬਿਲਕੁਲ, ਮੈਂ ਇੱਕ ਨਾ ਤੁਹਾਨੂੰ ਪੈਲੀ ਦਿਖਾ ਦਿੰਦਾ, ਜਿਹੜੀ ਵਾਰ-ਵਾਰ ਗੱਲ ਕੀਤੀ ਗਈ ਸੀ ਕਿ ਉਸ ਜ਼ਮੀਨ ਦੇ ਵਿੱਚੋਂ ਜਿਹੜਾ ਰੇਤਾ ਨਿਕਲਿਆ ਹੈ ਤੇ ਰੇਤਾ ਕਿੰਨਾ ਕੁ ਨਿਕਲਿਆ ਹੈ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਪਹਿਲਾਂ ਤਾਂ ਇੱਕ ਆਹ ਤਸਵੀਰ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਉਹ ਜ਼ਮੀਨ ਹੈ ਜਿੱਥੋਂ ਦੀ ਇੱਕ ਰਸਤਾ ਬਣਾਇਆ ਗਿਆ ਸੀ। ਇੱਥੋਂ ਇੱਕ ਰਸਤਾ ਨਿਕਲਦਾ ਹੈ ਤੇ ਇਸ ਰਸਤੇ ਦਾ ਜਿਹੜਾ ਕੀ ਹੈ, ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਹੈ ਕਿ ਇਸ ਰਸਤੇ ਦਾ ਬਣਦਾ ਜਿਹੜਾ ਮੁਆਵਜ਼ਾ ਉਸ ਵਿਅਕਤੀ ਨੂੰ ਦਿੱਤਾ ਗਿਆ, ਕਿਉਂਕਿ ਇੱਥੋਂ ਇੱਕ ਰਸਤਾ ਬਣਿਆ ਸੀ। ਇਹ ਜ਼ਮੀਨ ਦੇ ਵਿੱਚੋਂ ਜੋ ਰਸਤਾ ਆਂਦਾ ਸੀ, ਉਸ ਤੋਂ ਬਾਅਦ ਜੋ ਵੀ ਇਹਦਾ ਬਣਦਾ ਮੁਆਵਜ਼ਾ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ, ਉਹਨੂੰ ਮਿਲਿਆ ਹੈ, ਵਿਦ ਪ੍ਰੂਫ ਦਿੱਤਾ ਗਿਆ ਹੈ। ਜੋ ਵੀ ਲਿਖਤ ਪੜਤ ਹੁੰਦੀ ਹੈ, ਉਹ ਲਿਖਤ ਪੜਤ ਤਹਿਤ ਜੋ ਵੀ ਹੁੰਦਾ ਹੈ, ਉਹ ਸਾਰਾ ਕੁਝ ਦਿੱਤਾ ਗਿਆ ਹੈ। ਜਿੰਨਾ ਵੀ ਆ ਵੱਡਾ ਏਰੀਆ ਖੁੱਲ੍ਹਾ, ਜਿੰਨਾ ਵੀ ਮੈਦਾਨ ਤੁਸੀਂ ਦੇਖ ਰਹੇ ਜੇ, ਸਾਰਾ ਮੈਦਾਨ ਰੇਤਲੀ ਧਰਤੀ ਹੈ, ਕਿਉਂਕਿ ਇੱਥੇ ਰੇਤਾ ਨੋਰਮਲੀ ਦੇਖਣ ਨੂੰ ਮਿਲ ਜਾਂਦਾ ਹੈ। ਪਰ ਉਹ ਸਮੇਂ ਦੇ ਵਿੱਚ ਜਦੋਂ ਇੱਕ ਸਰਕਾਰੀ ਖੱਡ ਸ਼ੁਰੂ ਹੁੰਦੀ ਹੈ ਤੇ 2023 ਤੋਂ ਲੈ ਕੇ 2025 ਤੱਕ, ਅੱਜ 2025 ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਆ ਕਿ 3 ਕਰੋੜ ਰੁਪਏ ਦਾ ਜਿਹੜਾ ਖੁਰਦ-ਬੁਰਦ ਕੀਤੀ ਗਈ ਰਕਮ ਹੈ, ਅਗਰ ਉਹ ਖੁਰਦ-ਬੁਰਦ ਕੀਤੀ ਗਈ ਰਕਮ ਹੈ ਤਾਂ ਉਹਦੇ ਵਿੱਚ ਸਾਰੇ ਅਫਸਰ ਸਾਹਿਬਾਨ ਵੀ ਆਣਗੇ, ਜਿੰਨੇ ਵੀ ਮਾਈਨਿੰਗ ਵਿਭਾਗ ਦੇ ਅਫਸਰ ਨੇ ਉਹ ਵੀ ਆਣਗੇ, ਇੱਥੋਂ ਦੇ ਠੇਕੇਦਾਰ ਵੀ ਆਣਗੇ, ਇੱਥੋਂ ਦੇ ਸਰਪੰਚ ਵੀ ਆਣਗੇ। ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਜਿਹੜੀ ਰਕਮ ਹੈ ਖੁਰਦ-ਬੁਰਦ ਕੀਤੀ ਜਾ ਸਕਦੀ ਹੈ। ਕਿਉਂਕਿ ਇੱਕ ਅਜਿਹਾ ਵਿਅਕਤੀ ਆ, ਸੋਨੂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਸੋਨੂ ਦਾ ਕੀ ਕਹਿਣਾ ਹੈ, ਕਿਉਂਕਿ ਸੋਨੂ ਨੇ ਜੋ ਇਲਜ਼ਾਮ ਲਗਾਏ ਨੇ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.
ਵੀਰੇ, ਤੁਹਾਡੇ ਵੱਲੋਂ ਜਿਹੜੇ ਕੀ ਹੈ ਇੱਕ ਰੇਤਾ ਨੂੰ ਲੈ ਕੇ ਵੀਡੀਓ ਤੁਹਾਡੀ ਆ ਰਹੀ ਹੈ ਕਿ ਜਿਹਦੇ ਵਿੱਚ ਐਮਐਲਏ ਫੌਜਾ ਸਿੰਘ ਸਰਾਰੀ ਤੇ ਤੁਸੀਂ ਬਲੇਮ ਲਾ ਰਹੇ ਹੋ ਕਿ 3 ਕਰੋੜ ਰੁਪਈਆ ਉਹਨਾਂ ਨੇ ਵੀ ਖਾਧਾ ਹੈ ਤੇ ਕੁਝ ਬੰਦੇ ਤੁਹਾਡੇ ਪਿੰਡ ਵਾਲੇ ਵਿੱਚ ਇਨਵੋਲਵ ਸੀ ਕਿ 3 ਕਰੋੜ ਰੁਪਏ ਦਾ ਘਪਲਾ ਹੋਇਆ ਹੈ, ਕਿ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ ਜੀ?
ਵੀ ਵੇਖੋ ਜੀ, ਵੀ ਉਹਦੇ ਵਿੱਚ ਤਿੰਨ, ਮੈਂ ਮਾਫੀ ਚਾਹੁੰਦਾ ਫੌਜਾ ਸਿੰਘ ਸਰਾਰੀ ਤੋਂ, ਐਮਐਲਏ ਤੋਂ, ਵੀ ਇਹ ਗੱਲ ਮੈਂ ਇਸ ਤਰ੍ਹਾਂ ਕਰਨੀ ਸੀ ਵੀ ਲੰਗਰ ਪਕਾਉਂਦਾ ਪਿਆ ਸੀ ਮੈਂ ਤੇ ਜਲਦੀ ਜਲਦੀ ਕਾਹਲ 'ਚ ਮੈਂ ਬਾਹਰ ਆ ਗਿਆ। ਮੈਂ ਫੌਜਾ ਸਿੰਘ ਸਰਾਰੀ ਨੂੰ ਇਹ ਕਹਿਣਾ ਸੀ, ਸਾਡੇ ਨਾਲ 3 ਕਰੋੜ ਦਾ ਜਿਹੜਾ ਘਪਲਾ ਹੋਇਆ ਹੈ, ਉਹਦੇ 'ਚ ਅਸੀਂ ਇਨਸਾਫ ਚਾਹੁੰਦੇ ਹਾਂ, ਮੰਗ ਚਾਹੁੰਦੇ ਹਾਂ ਵੀ ਉਹ ਕਿਹਨੇ ਕੀਤਾ ਹੈ, ਵੀ ਤੂੰ ਹੀ ਸਾਨੂੰ, ਕਿਉਂਕਿ ਤੂੰ ਐਮਐਲਏ ਮੌਜੂਦਾ ਮਾਲਕ ਹੈ ਇਸ ਏਰੀਏ ਦਾ, ਤੂੰ ਸਾਨੂੰ ਇਨਸਾਫ ਦਵਾ ਸਕਣਾ ਹੈ।
ਤੇ ਬੰਦੇ ਕੌਣ ਸੀ ਜਿਨ੍ਹਾਂ ਨੇ ਘਪਲਾ ਕੀਤਾ?
ਇਹ ਮੰਗ। ਬੰਦੇ ਸਾਡੇ ਪਿੰਡ ਦੇ ਸੀ।
ਜੋਗਿੰਦਰ ਸਿੰਘ ਪੁੱਤਰ ਜੈਲਾ ਸਿੰਘ ਦਾ।
ਨਾਂ ਕੀ ਉਹਨਾਂ ਦੇ?
ਇੱਕ ਮੁਨਸ਼ੀ ਨੇ ਰੱਖਿਆ ਹੋਇਆ ਸੀ, ਜੋਗਿੰਦਰ ਸਿੰਘ ਪੁੱਤਰ ਜਰਨੈਲ ਸਿੰਘ, ਜਈ ਹੈਗਾ ਸੀ, ਐਸਡੀਓ ਹੈਗਾ ਸੀ ਉਹਦਾ, ਜਈ ਮਾਈਨਿੰਗ ਵਾਲਾ। ਉਹ ਸਾਰੇ ਰਲੇ ਹੋਏ ਸੀ ਵੀ ਜਿਨ੍ਹਾਂ ਸਾਨੂੰ ਇਹੋ ਝਾਂਸਾ ਦਿੱਤੀ ਰੱਖਾ। ਸਾਬਕਾ ਸਰਪੰਚ ਜਿਹੜੇ ਪਹਿਲਾਂ ਤੋਂ, ਮੌਜੂਦਾ ਨਹੀਂ, ਜਿਹੜੇ ਪਹਿਲਾਂ ਸੀ, ਉਹਨਾਂ ਵੀ, ਉਹ ਵੀ ਰਲੇ ਹੋਏ ਸੀ, ਦੋ ਤਿੰਨ ਬੰਦੇ ਹੋਏ ਗਏ ਸੀ ਤੇ ਇਹ ਅਨਪੜ੍ਹ ਸੀ, ਇਹਨੇ ਸਾਨੂੰ ਇਹੋ ਦਾਅਵਾ ਲਾਈ ਰੱਖਾ ਵੀ ਤੂੰ, ਉਹਨਾਂ ਵੀ ਇਹਨੂੰ ਲਾਈ ਰੱਖਾ ਵੀ ਤੈਨੂੰ ਪੈਸੇ ਅਸੀਂ ਦਵਾ ਤੇ ਛੱਡਾਂਗੇ, ਪੈਸੇ ਤੇਰੇ ਕਿਧਰੇ ਨਹੀਂ ਜਾਂਦੇ, ਸਰਕਾਰੀ ਕੰਮ ਹੈ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਖਾਤੇ 'ਚ ਪੈ ਜਾਣ ਦੇ। ਵੀ ਇਹੋ ਅਸੀਂ ਮੰਗ ਚਾਹੁੰਦੇ ਆ ਵੀ ਸਾਨੂੰ ਇਨਸਾਫ ਦਵਾ ਦਿਓ, ਪੈਸਾ
ਕਿੰਨਾ ਕੁ ਪੈਸਾ ਤੁਹਾਨੂੰ ਮਿਲਿਆ ਸੀ?
ਸਾਨੂੰ ਉਤਲੀ ਪੈਲੀ ਦਾ ਮਿਲਿਆ ਜੀ, ਜਿਹੜੀ ਸਾਡੀ ਬਜਾਵਤ ਸੀ, ਜਿਹਦੇ 'ਚ ਟਰਾਲੀਆਂ ਖੜਦੀਆਂ ਸੀ ਜਾਂ ਕੁਛ ਵੀ, ਜਿਹਦੇ 'ਚ ਰੈਂਪ ਦੋ ਬਣੇ ਸੀ, ਉਹਦਾ ਸਾਨੂੰ 50,000 ਰੁਪਈਆ ਮਿਲਿਆ 6 ਮਹੀਨਿਆਂ ਦਾ, ਤੇ 2 ਸਾਲ ਜ਼ਮੀਨ ਇਵੇਂ ਪਈ ਰਹੀ ਹੈ।
ਕੀ ਮੰਗ ਕਰਦੇ ਹੋ?
ਔਰ ਅਸੀਂ ਇਹੋ ਮੰਗ ਕਰਨੇ ਆ ਵੀ ਅਸੀਂ ਇਹੋ ਮੰਗ ਕਰਨੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਫੌਜਾ ਸਿੰਘ ਸਰਾਰੀ ਐਮਐਲਏ ਤੋਂ, ਵੀ ਇਹ ਉਹ ਸਾਨੂੰ ਦਵਾਵੇ, ਕਿਹੜੇ ਮਾਈਨਿੰਗ ਅਫਸਰ ਸੀ, ਸਾਰਿਆਂ ਨੂੰ ਖਿੱਚੇ, ਉਹ ਸਾਨੂੰ ਇਨਸਾਫ ਦਵਾ ਸਕਦਾ, ਅਸੀਂ ਇਹ ਉਮੀਦ ਕਰਦੇ ਹਾਂ।
ਜਿਹੜੀ ਤੁਸੀਂ ਬੋਲੀ ਸੀ ਕਿ ਐਮਐਲਏ ਸਾਹਿਬ ਨੇ ਘਪਲਾ ਕੀਤਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਮੀਡੀਆ ਦੇ ਸਾਹਮਣੇ ਉਸ ਚੀਜ਼ ਦਾ ਕਰ ਰਹੇ ਹੋ ਖੰਡਨ ਕਿ ਮੈਂ ਉਹ ਗਲਤੀ ਨਾਲ ਬੋਲ ਗਿਆ ਸੀਗਾ ਜਾਂ ਮੇਰੇ ਤੋਂ ਬੁਲਵਾਇਆ ਗਿਆ ਸੀਗਾ?
ਨਹੀਂ, ਬੁਲਵਾਇਆ ਤਾਂ ਨਹੀਂ, ਮੇਰੇ ਕੋਲ ਗਿਆ ਸੀ ਵੀ ਮੈਂ ਉਹਦਾ ਰੋਟੀਆਂ ਪਕਾਉਂਦਾ ਪਿਆ ਸੀ ਤੇ ਘਾਬਰਾ ਹੋਇਆ ਹੈਗਾ ਸੀ ਤੇ ਉਵੇਂ ਜਲਦੀ ਜਲਦੀ ਮੀਡੀਆ ਦੇ ਸਾਹਮਣੇ ਆ ਗਿਆ। ਤੇ ਇਹ ਮੈਨੂੰ ਨਹੀਂ ਪਤਾ ਸੀ ਵੀ ਇਹ ਸਰਕਾਰੀ ਖੱਡੇ ਹੁੰਦੇ ਨੇ ਜਾਂ ਕਿਸੇ ਦੇ ਐਮਐਲਏ ਦੇ ਹੁੰਦੇ ਨੇ, ਇਹ ਤਾਂ ਮੈਨੂੰ ਅੱਜ ਪਤਾ ਲੱਗਿਆ ਹੈ। ਤੇ ਇਹ ਵੇਖੋ ਜੀ, ਅਸੀਂ ਇਹੋ ਮੰਗ ਚਾਹੁੰਦੇ ਆ ਵੀ ਸਾਨੂੰ ਫੌਜਾ ਸਿੰਘ ਸਰਾਰੀ ਨੂੰ ਕਹਿਣਾ ਸੀ ਵੀ ਕਹਿਣਾ 3 ਕਰੋੜ ਦਾ ਘਪਲਾ ਸੀ ਵੀ ਜਿਹੜੇ ਜਿਨ੍ਹਾਂ ਕੀਤਾ ਹੈ ਉਹਨਾਂ ਕੋਲ ਦਵਾਇਆ ਜਾਵੇ, ਪਰ ਕਾਹਲ ਦੇ ਵਿੱਚ ਮੈਂ ਇਹਨਾਂ ਦਾ ਨਾਂ ਲੈ ਬੈਠਾ ਜੀ।
ਪੁੱਛਾਂਗਾ ਤੁਹਾਨੂੰ। ਅੰਕਲ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਹੈ।
ਤੇ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਗਜ਼ਨੀ ਵਾਲਾ ਦੋਨਾ ਮੱਤੜ।
ਤੇ ਸੋਨੂੰ ਕੀ ਲੱਗਦਾ ਜੀ ਤੁਹਾਡਾ?
ਇਹ ਮੇਰਾ ਲੜਕਾ ਹੈ।
ਇਹਦੇ ਵੱਲੋਂ ਜੋ ਬੋਲਿਆ ਗਿਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਇਹ ਤਾਂ ਐਵੇਂ, ਇਹ ਤਾਂ ਗਲਤ ਬੋਲ ਗਿਆ ਹੈ। ਸੱਚਾਈ ਤੁਹਾਨੂੰ ਮੈਂ ਦੱਸਾਂਗਾ, ਰੱਬ ਨੂੰ ਜਾਨ ਦੇਣੀ ਹੈ। ਇਹਨਾਂ ਜਿਹੜੇ ਤੇ ਜੁੜੇ ਹੋਏ ਸੀ ਸਾਡੇ ਪਿੰਡ ਦੇ, ਸਾਡੇ ਪਿੰਡ ਦਾ ਸਾਬਕਾ ਸਰਪੰਚ ਹੈ ਮੁਖਤਿਆਰ, ਉਹਨੂੰ ਘੱਲਿਆ ਮੇਰੇ ਨਾਲ ਵੀ ਜਾ ਗੁਰੂ ਸਾਹਿਬ, ਵੀ ਇਹਦੇ ਕੋਲ ਸਾਰਾ ਕੁਝ ਲਿਖ ਪੜ੍ਹ ਕਰਾ ਲਈ। ਮੈਂ ਅਨਪੜ੍ਹ ਹੈਗਾ ਸੀ, ਮੈਂ ਅੰਗੂਠੇ ਲਾਈ ਗਿਆ। ਜਿੱਥੇ ਆਂਦੇ ਸੀ ਉੱਥੇ ਮੈਂ ਲਾ ਦਿੰਦਾ ਸੀ। ਤੇ ਮੈਂ ਆਂਦਾ ਸੀ ਪਿੰਡ ਦਾ ਮਸਲਾ, ਫੇਰ ਕੋਈ ਐਡੀ ਥੋੜ੍ਹੀ ਹੇਰਾ ਫੇਰੀ ਹੁੰਦੀ ਪਈ ਹੈ। ਤੇ ਦੋ ਰਾਹ ਕੱਢੇ ਨੇ। ਤੇ ਜਿਹੜਾ ਮੈਨੂੰ 50,000 ਦਿੱਤਾ ਨੇ, ਇੰਨੀ ਤੇ ਮੇਰੀ ਫਸਲ ਹੀ ਹੋ ਜਾਣੀ ਸੀ।
ਤੇ ਪੈਲੀ ਅੰਕਲ ਤੁਹਾਡੇ ਕੋਲ ਕਿੰਨੀ ਹੈ ਸਾਰੀ?
ਪੈਲੀ ਮੇਰੇ ਕੋਲ ਹੈਗੀ ਹੈ ਜੀ 3.5 ਕਿੱਲੇ, ਤੇ 3.5 ਕਿੱਲੇ ਮੇਰੇ ਪਿਓ ਦੇ ਨਾਂ ਹੈ। ਮੇਰੇ ਨਾਂ 2007 ਚ ਮੈਂ ਪੱਕੀ ਕਰਾਈ ਸੀ, ਤੇ ਜਿਹੜੀ ਮੇਰੇ ਪਿਓ ਦੇ ਨਾਂ ਹੈ, ਉਹ ਕੱਚੀਆਂ ਗਿਰਦਾਵਰੀਆਂ ਨੇ, ਕਬਜ਼ਾ ਸਾਡਾ ਹੀ ਹੈ।
ਤੇ ਵਾਹੁੰਦਾ ਕੌਣ ਪਿਆ ਜੀ ਤੁਹਾਡੇ ਪਿਓ ਵਾਲੀ? ਤੁਸੀਂ ਇਕੱਲੇ ਇਕੱਲੇ ਜੇ?
ਅਸੀਂ ਵਾਹੁੰਦੇ ਪਏ ਹਾਂ ਜੀ, ਅਸੀਂ।
ਤੁਸੀਂ ਇਕੱਲੇ ਜਾਣੇ ਜੇ ਕਿ
ਨਹੀਂ, ਇੱਕ ਮੇਰਾ ਭਰਾ ਵੀ ਹੈਗਾ ਨਾਲ।
ਤੁਹਾਡੇ ਹਿੱਸੇ ਕਿੰਨੀ ਆਉਂਦੀ ਹੈ ਜੀ?
ਉਹਦੇ ਚੋਂ?
ਸਾਰੀ ਪੈਲੀ ਤੁਹਾਡੇ ਟੋਟਲ ਕਿੰਨੀ ਬਣਦੀ ਹੈ?
ਸਾਡੀ ਟੋਟਲ ਪੈਲੀ ਬਣਦੀ ਹੈ ਜੀ
ਜਿਹੜੀ ਤੁਹਾਡੇ ਹਿੱਸੇ ਆਉਂਦੀ ਹੈ?
3.5 ਕਿੱਲੇ।
3.5 ਕਿੱਲੇ ਟੋਟਲ ਜ਼ਮੀਨ ਹੈ?
ਹਾਂਜੀ।
ਨਹੀਂ, ਟੋਟਲ ਤਾਂ 7 ਕਿੱਲੇ।
ਟੋਟਲ ਤਾਂ 7 ਕਿੱਲੇ ਹੋ ਗਈ।
ਮੁਚੱਲਕਾ ਖਾਤਾ
ਵੀ ਦੋ ਭਰਾਵਾਂ ਦਾ। ਤੇ ਜਿਹੜੀ 3.5 ਕਿੱਲੇ ਮੇਰੇ ਨਾਂ ਹੈ।
ਤੇ ਜਿਹੜਾ ਤੁਹਾਡਾ ਬ੍ਰਦਰ ਹੈ, ਉਹਨੂੰ ਉਹਦਾ ਹੱਕ ਮਿਲ ਗਿਆ ਸੀ?
ਉਹਨੂੰ ਕੁਛ ਵੀ ਨਹੀਂ ਮਿਲਿਆ ਜੀ, ਐਵੇਂ ਰੌਲਾ ਹੀ ਤੇ ਧੱਕੇ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਨਾ ਵੀ ਜਿਹੜਾ ਸਾਡਾ ਅਸੀਂ ਇੰਨਾ ਖਰਚਾ ਕੀਤਾ, ਸਾਡੀ ਪੈਲੀ ਗੁੱਲ ਹੋ ਗਈ, ਇਹ ਮੁੱਕਰ ਗਏ ਨੇ। ਅੱਬਾ ਕਰ ਦਿਆਂ ਤੇ ਮਿੱਟੀ ਪਾ ਦਿਆਂ ਤੇ ਇਹੀ ਕਰ ਦਿਆਂ ਤੇ ਬਸ ਛੁੱਟੀ।
ਹੁਣ ਕਿੰਨੀ ਕੁ ਪੈਲੀ ਤੁਹਾਡੇ ਵਾਹੀ ਯੋਗ ਰਹਿ ਗਈ ਹੈ?
ਉਹ ਅਸੀਂ ਹੁਣ ਆਪ ਪੈਸਾ ਖਰਚ ਕਰਕੇ ਤਾਂ ਅਸੀਂ ਬਣਾਈ ਏ ਚਾਰ ਪੰਜ ਕਨਾਲਾਂ।
ਬਸ ਇਹੀ ਰਹਿ ਗਈ ਤੁਹਾਡੇ ਕੋਲ?
ਹਾਂ, ਬਾਕੀ ਅਗਾਂਹ ਵਿੱਚ ਹੀ ਪਈ ਅਗਾਂਹ ਪਈ ਦਰਿਆ।
ਪਹਿਲਾਂ ਕਿੰਨੀ ਸੀ ਜਿਹੜੀ ਵਾਹੀ ਯੋਗ ਸੀ?
ਹਾਂਜੀ?
ਪਹਿਲਾਂ ਵਾਹੀ ਯੋਗ ਕਿੰਨੀ ਹੈਗੀ ਸੀ ਜਿਹੜੀ ਵਾਹੁੰਦੇ ਹੁੰਦੇ ਸੀ, ਜਿਹਦੇ ਤੇ ਫਸਲ ਹੋ ਜਾਂਦੀ ਹੁੰਦੀ ਸੀ? ਉਹ ਜਿਹੜੀ ਦਰਿਆ 'ਚ ਨਹੀਂ ਆਉਂਦੀ ਸੀ।
ਉਹ 5-6 ਕਨਾਲਾਂ ਹੈਗੀ ਸੀ।
ਤੇ ਹੁਣ ਕਿੰਨੀ ਰਹਿ ਗਈ ਹੈ ਜੀ?
ਹੁਣ ਹੈਗੀ 4-5 ਕਨਾਲਾਂ, ਬਣਾਈ ਜੋ ਹੈ ਜੀ, ਮਿੱਟੀ ਮੁੱਟੀ ਚ ਪਾਈ ਹੈ, ਕਰਾਈ ਫਿਰੇ ਆ, ਇਹਨਾਂ ਦਾ ਜਵਾਬ ਦੇ ਦਿੱਤਾ ਸੀ। ਇੱਕ ਮੇਰੇ ਤੇ ਪਰਚਾ ਹੋ ਗਿਆ।
ਪਰਚਾ ਕਾਹਦਾ ਕਰਾਇਆ ਜੀ?
ਉਹ ਲੜਾਈ ਲੜੂਈ ਉੱਥੇ ਪਈ, ਨਾ ਮੈਂ ਨੇੜੇ ਨਾ ਤੇੜੇ। ਮੇਰੇ ਤੇ ਮੇਰੇ ਤੇ ਪਰਚਾ।
ਝੂਠਾ ਕਰਾ ਨੇ? ਝੂਠਾ ਕਰਾਇਆ ਨੇ?
ਝੂਠਾ, ਮੈਂ ਕੋਈ ਲੜਾਈ ਚ ਨਾ ਕੋਈ ਕੁਛ, ਨਾ ਲੈਣਾ ਨਾ ਦੇਣਾ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ, ਸਾਨੂੰ ਹੱਕ ਮਿਲੇ। ਜਿਨ੍ਹਾਂ ਨੇ ਘਪਲਾ ਕੀਤਾ ਸਾਨੂੰ ਦੇਵਣ ਪੈਸੇ, ਜਿਹੜਾ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਨੇ, ਸਾਡੇ ਨਾਲ ਪੂਰੇ ਲਾਹੁਣ।
ਠੀਕ ਹੈ।